ਏਦਾਂ ਕਰਾਂ, ਮੈਂ ਘਰ ਤੇ ਜਾ ਨਹੀਂ ਸਕਦੀ, ਕਾਲਜ ਹੀ ਚਲ ਜਾਂਦੀ ਆ ਤੇ ਮੈਂ ਜਸਕੀਰਤ ਨੂੰ ਫੋਨ ਕਰਾਂ, ਹੁਣ ਇੱਕ ਪੇਪਰ ਤੇ ਹੋ ਹੀ ਗਿਆ ਹੋਣਾ ਵਾ। ਹੈਲੋ ਜਸਕੀਰਤ, ਹਾਂ ਕੀ ਹਾਲ ਈ? ਹਾਂ ਮੇਰਾ ਵੀ ਠੀਕ ਆ। ਮੇਰੇ ਘਰੋਂ? ਅੱਛਾ, ਤੂੰ ਕੀ ਕਿਹਾ ਫਿਰ? ਠੀਕ ਹੈ ਠੀਕ ਆ। ਮੈਂ ਯਾਰ ਤੈਨੂੰ ਆਣ ਕੇ ਦੱਸੂਗੀ, ਹੁਣ ਮੈਂ ਕੀ ਕਰਾਂ, ਮੈਂ ਇੱਥੇ ਹੀ ਆਉਣ ਜੋਗੀ ਰਹਿ ਗਈ, ਘਰ ਜਾਣ ਜੋਗੀ ਨਹੀਂ ਮੈਂ ਹੁਣ ਹੈਗੀ। ਡੈਡੀ ਮੇਰੇ ਹੀ? ਠੀਕ ਹੈ ਠੀਕ ਹੈ, ਚੱਲ ਕੋਈ ਨੀ। ਆਹੋ ਤੈਨੂੰ ਮੈਂ ਬਾਅਦ ਚ ਹੀ ਦੱਸੂਗੀ। ਕੁਛ ਕਹਿੰਦੇ ਸੀ? ਠੀਕ ਆ। ਟੈਨਸ਼ਨ ਤੇ ਹੁਣ ਉਹਨਾਂ ਨੂੰ ਹੋਣੀ ਆ ਹੁਣ ਜੋ ਮੈਂ ਕੀਤਾ ਵਾ। ਠੀਕ ਠੀਕ, ਚੱਲ ਕੋਈ ਨੀ, ਵੇਹਨੀ ਆ ਫਿਰ ਮੈਂ ਕੀ ਕਰਨਾ ਵਾ। ਕੋਈ ਨੀ, ਬਾਅਦ ਚ ਦੱਸੂਗੀ ਤੈਨੂੰ ਮੈਂ ਬਾਕੀ ਗੱਲ। ਚੱਲ ਠੀਕ ਹੈ ਫਿਰ, ਚੰਗਾ। ਹਾਏ ਡੈਡੀ ਹੁਣਾਂ ਨੇ ਵੇਲਾ ਉੱਥੇ ਵੀ ਫੋਨ ਕਰਕੇ ਪਤਾ ਕੀਤਾ ਮੇਰੇ ਵੱਲੋਂ, ਕੀ ਬੀਤਣ ਦੀ ਹੋਣੀ ਉਹਨਾਂ ਤੇ, ਕਿੱਡੀ ਵੱਡੀ ਵੈਸੇ ਮੈਂ ਸ਼ਦੈਣ ਆ ਨਾ। ਕੀ ਕਰਾਂ ਹੁਣ ਮੈਂ, ਕਿੱਥੇ ਜਾਵਾਂ?
ਲੈ ਚਾਚਾ ਤੇ ਆ ਬੈਠਾ ਵਾ, ਚੱਲ ਚਾਚੇ ਨੂੰ ਦੱਸ ਹੀ ਜਾਵਾਂ। ਲੈ ਚਾਚਾ ਕਿਹਨੂੰ ਡੀਕਣ ਡਿਆ ਬਹਿ ਕੇ?
ਉਹ ਬੱਲੇ ਬੱਲੇ ਪੁੱਤ, ਕੀ ਹਾਲ ਆ? ਉਹ ਡੀਕਣਾ ਡੁਕਣਾ ਕੀ, ਉਹ ਉਹ ਚਾਚੀ ਤੇਰੀ ਗਈ ਆ ਆਪਣੇ ਪਿੰਡ, ਉਹਦਾ ਭਰਾ ਨਹੀਂ ਠੀਕ ਤੇ ਉਧਰ ਗਈ ਉਹ, ਤੇ ਮੈਂ ਉੱਥੇ ਬੈਠਾ ਸੀ ਪਰੇਸ਼ਾਨ ਜਿਹਾ ਡਿਆ, ਮੈਂ ਚੱਲ ਇੱਥੇ ਛਿੜ ਕੇ ਬਹਿਣਾ ਵਾ, ਦੁਨੀਆ ਅੰਦਰ ਹੀ ਆਉਂਦੀ ਜਾਂਦੀ ਲੱਭਦੀ ਆ, ਦਿਲ ਨਹੀਂ ਲੱਗਣ ਡਿਆ।
ਠੀਕ ਆ ਵਧੀਆ। ਹਾਂ। ਹਾਂ। ਠੀਕ ਆ, ਉਹ ਮੈਂ ਵੀ ਦੱਸਣ ਆਇਆ ਸੀ ਵੀ ਆ ਗਏ ਆ ਘਰ ਦੇ ਘਰ ਹੁਣ।
ਆ ਗਏ ਆ ਭਾਈ ਹੁਣੀ?
ਆਹੋ ਤੇ ਮਾਰ ਲਿਓ ਗੇੜਾ।
ਚੱਲ ਕੋਈ ਨਹੀਂ, ਮਾਰੂ ਕਿਸ ਦਿਨ ਗੇੜਾ।
ਤੇ ਸੌਖੀ ਆ ਉੱਥੇ ਚਾਚੀ ਗਈ ਆ?
ਹੈਂ ਉਹ ਸੌਖੇ ਯਾਰ, ਉਹਦੇ ਭਰਾ ਨਹੀਂ ਉਹਦਾ ਠੀਕ ਦਾ, ਤੇ ਉਹ ਤਾਂ ਕਰਕੇ ਉਹ ਉੱਥੇ ਹੋ ਕੇ ਤੇ ਆਏ, ਤੇ ਪਰ ਤੈਨੂੰ ਪਤਾ ਵੀ ਠੰਡ ਵਾ ਤੇ ਉਹ ਬਹਿੰਦਾ ਹੈ ਨੀਗਾ।
ਆਹੋ ਮੈਂ ਕਿਹਾ ਉੱਥੇ ਤਾਂ ਤੁਸੀਂ ਹੁਣ ਹੋ ਕੇ ਆਏ ਸੀ। ਹਮ, ਠੀਕ ਹੈ ਠੀਕ।
ਸਿਆਣਾ ਸਰੀਰ ਵਾ, ਤੇ ਕਦੀ ਸਪਰੇਅ ਕਰ ਕਰਾਉਣ ਭਰ ਜਾ, ਕਦੀ ਕੋਹ ਕਰ ਤੇ ਕਰ ਚੱਲ ਜਾ, ਮੁੰਡੇ ਜਵਾਨ ਵਾ ਵੀ ਤੂੰ ਉਹਨਾਂ ਨੂੰ ਕਹਿ, ਤੇ ਤੈਨੂੰ ਪਤਾ ਵੀ ਜਦੋਂ ਜਦੋਂ ਬੰਦਾ ਸਿਆਣਾ ਹੁੰਦਾ ਜਾਂ ਘਰ ਨਾਲ ਬਹੁਤਾ ਮੋਹ ਹੁੰਦਾ ਜਾਂਦਾ ਵਾ, ਤੇ ਬਹਿੰਦਾ ਨੀ, ਕਦੇ ਠੰਡ ਠੁੰਡ ਲੱਗ ਗਈ ਉਹ।
ਹਾਂ ਹਾਂ। ਉਹ ਚੱਲ ਉਹ ਚੱਲ ਇਹ ਨੀ ਬੰਦੇ ਦਾ ਪਤਾ ਲੱਗਦਾ ਕਦੋਂ ਬਿਮਾਰ ਹੋ ਜਾਣਾ ਵਾ।
ਹਾਂ।
ਚਲੋ ਮਾਰਿਓ ਫੇਰ ਗੇੜਾ ਹੈ ਜਿੱਦਣ ਆਉਣਗੇ।
ਮੈਂ ਨਾ ਕਿਸੇ ਦਿਨ ਹੁਣ ਅੱਜ ਤੇ ਨੀਗਾ ਆਇਆ ਜਾਣਾ, ਤੇ ਕੋਈ ਦੋ ਦਿਨ ਮੇਰੇ ਲੱਗ ਜਾਣੇ ਆ। ਉਹ ਮੈਨੂੰ ਕਹਿਣ ਡਈ ਸੀ ਵੀ ਜੇ ਤੇ ਜ਼ਿਆਦਾ ਨਾ ਠੀਕ ਆ ਤੇ ਫਿਰ ਮੈਂ ਲਾ- ਰਾਤ ਲੈ ਪਊਂਗੀ।
ਉਹ ਨਹੀਂ ਇਹ ਕਿਹੜਾ ਜ਼ਰੂਰੀ ਆ, ਜਿੱਦਣ ਆਉਣਗੇ ਉਦਣ ਆ ਜਿਓ ਤੁਸੀਂ।
ਤੇ ਕੋਈ ਗੱਲ ਨਹੀਂ, ਹੋਰ ਠੀਕ ਠਾਕ ਹੀ ਰਹੀ ਯਾਤਰਾ ਉਹਨਾਂ ਦੀ?
ਹਾਂ ਵਧੀਆ ਵਧੀਆ ਠੀਕ ਰਹੀ ਜਾਂਦੇ।
ਚਲੋ ਠੀਕ ਆ।
ਆ ਕੱਲ ਹੀ ਲੈ ਕੇ ਆਇਆ ਜੀ।
ਅੱਛਾ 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 ਅੱਛਾ।
ਆਹੋ ਮੈਂ ਦੱਸ ਹੀ ਦਵਾਂ।
ਇੱਥੇ ਬਿਆਸ ਹੀ ਉਤਰੇ ਹੋਣੇ ਆ ਕਿ?
ਆਹੋ ਇੱਥੇ ਉਤਰੇ ਜੀ।
ਚੱਲ ਚੰਗਾ, ਇੱਥੋਂ ਜਾ ਇਹ ਚੰਗਾ ਵਾ, ਵੀ ਬੰਦਾ ਉੱਥੋਂ ਬੈਠੇ ਇੱਥੋਂ ਮੁੜ ਕੇ ਬੰਦਾ ਛੇਤੀ ਘਰ ਆ ਜਾਂਦਾ ਵਾ ਹਨਾ।
ਉਹ ਆਹੋ ਯਾਤਰਾ ਕਰ ਆਏ ਆ, ਕਿੱਥੇ ਜਾਇਆ ਜਾਂਦਾ ਜੀ।
ਚਲੋ ਉਹ ਦੱਸਾਂ ਗੱਲ ਕੀ ਆ, ਉਹ ਬੜੇ ਕਰਮਾਂ ਵਾਲੇ ਆ। ਉਹ ਮੈਂ ਵੀ ਆਪਣੇ ਸਾਲੇ ਨੂੰ ਆਨਾ ਵਾ ਵੀ ਮੁੰਡੇ ਤੇਰੇ ਜਵਾਨ ਆ, ਕਿਤੇ ਤੂੰ ਵੀ ਬਾਹਰ ਕਿਤੇ ਚੱਲ ਜਾਗਾ ਯਾਤਰਾ ਤੇ।
ਹਾਂ।
ਉਹ ਨਹੀਂ ਨਹੀਂ ਤੈਨੂੰ ਨੀਗਾ ਪਤਾ ਪ੍ਰਾਹੁਣਿਆ, ਜੇ ਮੈਂ ਚੱਲ ਗਿਆ ਤੇ ਘਰ ਸਾਰਾ ਕੰਮ ਖਲੋ ਜਾਣਾ। ਉਹ ਮੈਂ ਕਿਹਾ ਇਸ ਤਰ੍ਹਾਂ ਹੀ ਲੋਕੀ ਕਰਦੇ ਹੁੰਦੇ ਆ।
ਨਹੀਂ, ਇਹ ਕੰਮ ਤੇ ਇਦਾਂ ਹੀ ਚੱਲਦੇ ਰਹਿਣੇ ਆ।
ਆਹੋ ਮੈਂ ਕਿਹਾ ਕੰਮ ਨੀ ਗੇ ਮੁੱਕਣੇ ਹੈਂ।
ਹਾਂਜੀ।
ਤੇ ਪਰ ਉਹ ਆਖਿਆ ਨੀ ਲੱਗਦਾ, ਤੇ ਹੁਣ ਬਿਮਾਰ ਹੋ ਕੇ ਬੈਠਾ ਹੀ ਉਹ।
ਚਲੋ ਠੀਕ ਹੈ, ਚਲੋ ਠੀਕ ਹੈ, ਮੈਂ ਚਾਚਾ ਚੱਲਦਾ ਵਾਂ, ਮੈਂ ਮੋਟਰ।
ਤੇ ਚਲੋ ਚਲੋ ਠੀਕ ਆ ਪੁੱਤ, ਠੀਕ ਹੈ ਠੀਕ ਹੈ। ਚੱਲ ਲੈ ਵੀ ਆ ਵੀ ਚੰਗਾ ਹੋ ਗਿਆ ਸੀ, ਮੁੰਡੇ ਨੇ ਦੱਸਤਾ ਹੀ ਹੈ। ਤੇ ਹੁਣ ਨਾ ਮੈਂ ਜਾਨਾ ਕਿਸੇ ਵੇਲੇ ਭਾਜੀ ਵੱਲ ਤੇ ਸਾਰੀ ਗੱਲਬਾਤ ਕਰਕੇ ਤੇ ਮੁੜ ਕੇ ਦੱਸਾਂਗੇ ਜਾ ਕੇ ਉਹਨਾਂ ਨੂੰ ਜੀਵਨ ਦੇ ਮਗਰਲਿਆਂ ਨੂੰ ਕਿ ਕੰਮ ਆ ਗਿਆ ਰੋਖ ਹੈਂ। ਚੱਲ ਮਨਾ ਚੱਲੀਏ ਯਾਰ।
ਹਾਂ ਹਾਂ ਭਾਬੀ ਸਭ ਠੀਕ ਠਾਕ ਆ। ਆਹ ਨਹੀਂ ਅਮਨ ਵੀ ਠੀਕ ਵਾ। ਨਹੀਂ ਨਹੀਂ ਗਈ ਆ, ਪੇਪਰ ਹੀ ਨਾ ਉਹਦੇ। ਆਹੋ ਹਾਂ ਨਹੀਂ ਉਹ ਵੀ ਠੀਕ ਆ। ਆਹੋ ਆ ਸਾਇਰਸ ਨੂੰ ਤੇ ਵਿਆਹ ਹੀ ਕੋਈ, ਉੱਥੇ ਗਿਆ ਵਾ। ਆ ਸਨੀ ਨੂੰ ਕੰਮ ਹੀ ਕਿਤੇ ਤੇ ਬਾਹਰ ਹੀ ਗਿਆ ਵਾ ਕਿਤੇ। ਆਹੋ ਦਲਜੀਤ ਦਲਜੀਤ ਅੰਦਰ ਡਈ ਦਾਲ ਸਬਜ਼ੀ ਬਣਾਉਣ। ਆਹੋ ਆਉਣਾ ਵਾ, ਆ ਆ ਜਿਓ ਆ ਜਿਓ ਕੋਈ ਗੱਲ ਨਹੀਂ। ਆਹੋ ਠੀਕ ਵਾ। ਆ ਨਹੀਂ ਨਹੀਂ ਪਤਾ ਕੀ ਵਿਆਹ ਵਾ ਇੱਕ ਦੋ ਤੇ ਲੰਘਦੇ ਆ ਨਾ, ਫਿਰ ਮੈਂ ਤੁਹਾਨੂੰ ਫੋਨ ਕਰੂੰਗੀ, ਫਿਰ ਤੁਸੀਂ ਉਹ ਹਿਸਾਬ ਨਾਲ ਆ ਜਿਓ। ਆਹੋ ਉਹ ਨਾ ਹੋਏ ਵੀ ਤੁਸੀਂ ਆ ਜਾਓ ਤੇ ਅਸੀਂ ਘਰ ਹੀ ਨਾ ਹੋਈਏ। ਠੀਕ ਆ ਠੀਕ ਆ ਚੱਲ ਠੀਕ ਆ ਭਾਬੀ। ਮੈਨੂੰ ਨਾ ਲੱਗਦਾ ਦਲਜੀਤ ਆਵਾਜ਼ਾਂ ਮਾਰਨ ਡਈ ਆ, ਮੈਂ ਸੁਣਾ ਵਾ ਉਹਦੀ ਗੱਲ ਹੈ। ਚੱਲ ਫੇਰ ਕਰਦੀ ਆ। ਚੰਗਾ ਚੰਗਾ ਭਾਬੀ ਸਤਿ ਸ੍ਰੀ ਅਕਾਲ। ਹਾਏ ਹਾਏ ਕਿੰਨੇ ਕੁ ਝੂਠ ਬੋਲਾਂ ਮੈਂ, ਕੀ ਕਰਾਂ ਮੈਨੂੰ ਤਾਂ ਸਮਝ ਨਹੀਂ ਆਉਂਦੀ। ਹੁਣ ਕਹਿਣ ਡੇ ਆਉਣਾ ਵਾ, ਜੇ ਇੱਥੇ ਆ ਗਏ ਤਾਂ ਉਹਨਾਂ ਨੂੰ ਤਾਂ ਸਾਰੀ ਗੱਲ ਦਾ ਪਤਾ ਲੱਗ ਜਾਣਾ ਵਾ ਤੇ ਮੇਰੇ ਸਿਰ 'ਚ ਸਵਾਹ ਚੰਗੀ ਪੈਣੀ ਆ। ਸਾਰਿਆਂ ਕੋਲ ਝੂਠ ਬੋਲਣਾ ਪੈਣ ਡਿਆ ਵਾ। ਇਹ ਕੁੜੀ ਨੇ ਤਾਂ ਕਾਹੇ ਜੋਗੇ ਨਹੀਂ ਛੱਡਿਆ ਸਾਨੂੰ। ਕੁਛ ਨੀ ਹਾਲ।
ਕੀ ਗੱਲ ਹੋ ਗਈ ਭਾਬੀ, ਬੜੀ ਉਦਾਸ ਬੈਠੀ ਆ?
ਭੈਣ ਕੀ ਦੱਸਾਂ ਤੈਨੂੰ ਮੈਂ, ਫੋਨ ਆਇਆ ਸੀ ਪੇਕਿਆਂ ਤੋਂ।
ਪੇਕਿਆਂ ਤੋਂ ਫੋਨ ਆਇਆ ਸੀ?
ਹਾਂ।
ਕੀ ਆਂਦੇ ਆ?
ਆਖਣਾ ਕੀ ਆ, ਹਾਲ ਚਾਲ ਪੁੱਛਣ ਡੇ ਸਾਰਿਆਂ ਦਾ, ਆਖਣ ਡੇ ਆਉਣਾ ਵਾ।
ਅੱਛਾ। ਅੱਛਾ, ਇੱਥੇ ਹੁਣ ਉਹਨੂੰ ਕਹਿਣ ਡਏ ਆ?
ਆਹੋ ਤੇ ਮੈਂ ਫੇਰ ਮਨਾ ਕਰਤਾ, ਬਹਾਨਾ ਜਿਹਾ ਲਾਇਆ। ਮੈਂ ਕਿਹਾ ਵੀ ਵਿਆਹ ਵਾ ਸਾਨੂੰ ਵੀ ਇੱਕ ਦੋ, ਤੁਹਾਨੂੰ ਵੇਖ ਲੈਣ ਦੋ, ਤੁਹਾਨੂੰ ਮੈਂ ਫੋਨ ਕਰੂੰਗੀ ਤੇ ਫੇਰ ਆਇਓ।
ਅੱਛਾ। ਚੱਲ ਹਾਂ ਚੰਗਾ ਕੀਤਾ ਈ ਜਵਾਬ ਦੇਤਾ ਵਾ। ਜੇ ਇੱਥੇ ਆਉਂਦੇ ਨਾ ਤੇ ਕੋਈ ਨਾ ਕੋਈ ਗੱਲ ਮੂੰਹੋਂ ਨਿਕਲ ਜਾਂਦੀ ਆ ਤੇ ਪਤਾ ਲੱਗ ਜਾਂਦਾ ਵਾ ਵੀ ਟੈਨਸ਼ਨ ਵਿੱਚ ਜੇ ਤੁਸੀਂ ਕੀ ਗੱਲ ਹੋ ਗਈ ਆ।
ਇਹ
ਕੋਈ ਗੱਲ ਨੀ, ਤੂੰ ਵਾਹਿਗੁਰੂ ਗੜੀ ਅਰਦਾਸ ਕਰ ਭਾਬੀ ਵੀ ਸਾਡੀ ਅਮਨ ਛੇਤੀ ਛੇਤੀ ਘਰ ਆ ਜੇ, ਕਿਤੇ ਮਾਲਕ ਉਹਨੂੰ ਮੱਤ ਬੁੱਧ ਚੰਗੀ ਪਾ ਦੇ ਤੇ ਉਹ ਆਪੇ ਹੀ ਆ ਜੇ ਕਿਸੇ ਤਰ੍ਹਾਂ।
ਚੱਲ ਇਹਨਾਂ ਤਾਂ ਫੋਨ ਕੀਤਾ ਤੇ ਮੈਂ ਮਨਾ ਕਰਤਾ ਵਾ, ਤੇ ਜੇ ਕੋਈ ਓਦਾਂ ਹੀ ਆ ਗਿਆ ਕੋਈ ਰਿਸ਼ਤੇਦਾਰ, ਫਿਰ ਮੈਂ ਕੀ ਕਰੂੰਗੀ? ਕਿਹਦੇ ਕਿਹਦੇ ਮੂੰਹ ਬੰਦ ਕਰੂੰਗੀ ਮੈਂ? ਮੈਨੂੰ ਤਾਂ ਸਮਝ ਨਹੀਂ ਆਉਂਦੀ।
ਮੇਰੀ ਗੱਲ ਸੁਣ, ਹੁਣ ਜਿਹੜਾ ਕੰਮ ਹੋਣਾ ਸੀ ਉਹ ਤੇ ਗਿਆ ਹੀ ਹੋ, ਇਹ ਆ ਵੀ ਤੁਸੀਂ ਨਾ ਕਿਤੇ ਬਿਮਾਰ ਹੋ ਜਿਓ, ਮੈਨੂੰ ਤਾਂ ਤੁਹਾਡਾ ਡਰ ਲੱਗਣ ਡਿਆ ਵਾ। ਤੇ ਪਰ ਮੇਰਾ ਮਨ ਕਹਿੰਦਾ ਵਾ ਵੀ ਕੁੜੀ ਨੇ ਆ ਜਾਣਾ ਵਾ, ਪਤਾ ਨੀ ਕੀ ਗੱਲ ਆ, ਮੇਰਾ ਦਿਲ ਕਹਿੰਦਾ ਵੀ ਅਮਨ ਨੇ ਆ ਜਾਣਾ ਵਾ।
ਹਾਏ ਹਾਏ, ਕਦੋਂ ਆਉਣਾ ਵਾ? ਮੈਂ ਤੇ ਦਿਨ ਰਾਤ ਆਪਣੀ ਅੱਖਾਂ ਗੇਟ ਤੇ ਲਾਈ ਰੱਖਦੀ ਆ ਤੇ ਕਿਤੇ ਹੁਣ ਵੀ ਆ ਜੇ, ਕਿਤੇ ਹੁਣ ਵੀ ਆ ਜੇ, ਕਿਤੇ ਕੋਈ ਸੁੱਖ ਦਾ ਸੁਨੇਹਾ ਆਏ, ਕਿਤੇ ਨਿਆਣਿਆਂ ਦਾ ਫੋਨ ਆ ਜੇ ਵੀ ਮਿਲ ਗਈ ਆ, ਅਸੀਂ ਆਉਣ ਡਏ ਆ। ਪਰ ਏਦਾਂ ਹੀ ਨਿਕਲ ਜਾਂਦਾ ਟਾਈਮ, ਸਮਝ ਨਹੀਂ ਆਉਂਦੀ ਕੀ ਬਣ ਡਿਆ ਵਾ ਸਾਡੇ ਨਾਲ। ਏਦਾਂ ਦੀ ਹੈ ਤੇ ਨਹੀਂ ਜਿਹੜਾ ਕੰਮ ਉਹਨੇ ਕਰਤਾ ਵਾ। ਮੈਨੂੰ ਤੇ ਆਪ ਕੋ ਪੱਲੇ ਨਹੀਂ ਪੈਂਦਾ, ਪਤਾ ਨਹੀਂ ਕੀ ਬਣਿਆ ਵਾ।
ਚੱਲ ਛੱਡ ਪਰੇ ਹੁਣ, ਉਹੀ ਸੋਚੀ ਜਾਏਂਗੀ। ਸਨੀ ਨੂੰ ਫੋਨ ਲਾ ਹਾਂ ਭਲਾ, ਜਾਂ ਸੈਰਸ ਨੂੰ ਲਾ ਤੇ ਪੁੱਛ ਹਾਂ ਭਲਾ ਵੀ ਮਾੜਾ ਮੋਟਾ ਕੋਈ ਸੁਰ ਖਬਰ ਮਿਲੀ ਉਹਦੀ ਕਿ ਨਹੀਂ।
ਹਾਏ ਭੈਣ ਜੀ, ਜਦੋਂ ਫੋਨ ਲਾਉਂਦੀ ਆ ਨਾ ਤੇ ਖਿੱਝ ਕੇ ਅੱਗੋਂ ਬੋਲਦੇ ਆ, ਕਹਿੰਦੇ ਸਾਨੂੰ ਕੰਮ ਕਰਨ ਦੇਣਾ ਕੋਈ ਕਿ ਨਹੀਂ ਕਰਨ ਦੇਣਾ, ਸਾਰਾ ਦਿਨ ਅਸੀਂ ਫੋਨਾਂ ਤੇ ਰਿਹਾ ਕਰੀਏ। ਫੋਨ ਤੇ ਟਾਈਮ ਵੇਸਟ ਹੁੰਦਾ ਹੀ ਉਹ, ਨਾਲੇ ਨਿਆਣੇ ਕੀ ਪਤਾ ਕਿੱਦਾਂ ਉੱਥੇ ਤੁਰੇ ਫਿਰਨ ਡਏ, ਓਪਰਾ ਸ਼ਹਿਰ ਵਾ, ਨਾ ਕੁਛ ਜਾਣ ਨਾ ਕੋਈ ਪਛਾਣ ਹੈਂ। ਤੇ ਜੇ ਫੋਨ ਕਰੀ ਜਾਈਏ ਬਾਰ-ਬਾਰ, ਤੰਗ ਕਰੀ ਜਾਈਏ ਬਾਰ-ਬਾਰ, ਤੇ ਫਿਰ ਉਹ ਖਿੱਝ ਜਾਂਦੇ ਆ, ਤੰਗ ਹੋ ਜਾਂਦੇ ਆ। ਤਾਂ ਤੇ ਫੋਨ ਨਾ ਕਰੋ, ਜੇ ਗੱਲ ਦਾ ਪਤਾ ਲੱਗਾ ਤਾਂ ਅਸੀਂ ਆਪੇ ਫੋਨ ਕਰਕੇ ਦੱਸ ਦਾਂਗੇ ਤੁਹਾਨੂੰ। ਫੋਨ ਕਰਦੇ ਹੁਣ ਝਾਕਾ ਹੀ ਲੱਗਦਾ ਵਾ, ਗੱਲਾਂ ਕਰਦੇ ਗਾੜੀਆਂ ਮੈਨੂੰ ਛੱਤੀ ਛੱਤੀ।
ਚੱਲ ਕੋਈ ਗੱਲ ਨੀ, ਏਦਾਂ ਨਾ ਕਰ, ਮੈਨੂੰ ਹੋਰ ਤਰ੍ਹਾਂ ਹੁੰਦਾ, ਅੱਗੇ ਵੀਰ ਵੀ ਮੂੰਹ ਸੁੱਟ ਕੇ ਬੈਠਾ ਵਾ, ਉਧਰੋਂ ਤੂੰ ਏਦਾਂ ਕਰੀ ਜਾਨੀ ਆ। ਉਹੀ ਗੱਲ, ਇੱਕ ਦੂਜੇ ਨੂੰ ਹੌਸਲਾ ਦਿਓ ਹੁਣ, ਏਦਾਂ ਨਾ ਕਰੋ। ਆ ਜਾਣਾ ਵਾ ਅਮਨ ਨੇ, ਫਿਕਰ ਨਾ ਕਰੋ, ਕੁਛ ਨੀ ਹੁੰਦਾ। ਵੇਖੀ ਇੱਕ ਦੋ ਦਿਨ ਵਾ, ਅਮਨ ਘਰ ਆਉਣਾ ਹੀ ਆਉਣਾ ਵਾ।
ਹਾਏ ਆੜਾ ਇੱਕ ਦੋ ਦਿਨ ਤੁਸੀਂ ਕਹਿਣ ਡੇ ਜੇ, ਹਾਏ ਹਾਏ ਆ ਇੱਕ ਦੋ ਦਿਨ ਜੇ ਹੋਰ ਹੋ ਗਿਆ ਤੇ ਕੀ ਬਣੂਗਾ? ਲੋਕਾਂ ਤੇ ਝੱਟ ਪਤਾ ਲੱਗਦਾ ਵਾ।
ਚੱਲ ਬਸ ਕਰ ਭਾਬੀ, ਨਾ ਏਦਾਂ ਕਰ ਹੈਂ। ਚੱਲ ਉੱਠ ਤਾਂ ਆ ਰੋਟੀ ਖਾਈਏ।
ਹਾਏ ਰਹਿਣ ਦੇ ਭੈਣ ਜੀ, ਮੈਨੂੰ ਭੁੱਖ ਨਹੀਂ ਆ। ਰੋਟੀ ਤੇ ਨਾ ਆ ਗਲ ਤੋਂ ਠਾਹ ਹੀ ਨਹੀਂ ਜਾਂਦੀ, ਐਵੇਂ ਕੀ ਆ, ਕੁਛ ਸਮਝ ਨਹੀਂ ਆਉਂਦੀ।
ਚੱਲ ਆ ਜਾ, ਮਰਨਾ ਹੀ ਆ, ਰੋਟੀ ਨੀ ਉਹ ਖਾਣੀ? ਉੱਠ ਤਾਂ ਉੱਠ।
ਮੈਂ ਕਿਤੇ ਨਹੀਂ ਮਰ ਚੱਲੀ ਮੈਂ, ਆ ਰਹਿਣ ਦੇ ਭੈਣ ਜੀ, ਮੈਂ ਇੱਥੇ ਲੰਮੇ ਪੈਣ ਲੱਗੀ ਸੀਗੀ।
ਨਹੀਂ ਚੱਲ ਆ, ਆ ਮੇਰੇ ਨਾਲ। ਨਹੀਂ ਲੰਮੇ ਨੀ ਪੈਣਾ, ਉੱਠ ਤਾਂ, ਚੱਲ ਆ ਰੋਟੀ ਖਾਈਏ ਦੋਵੇਂ ਜਾਣੀਆਂ।
ਪੱਤਿਆਂ ਨੇ ਬੜਾ ਖਲਾਰਾ ਪਾਇਆ ਹੁੰਦਾ ਵਾ।
ਦਲਜੀਤ ਪੁੱਤ, ਮਾਰ ਲਿਆ ਮਾਂਜਾ?
ਹਾਂਜੀ ਭਾਜੀ। ਹਾਂਜੀ ਹਾਂਜੀ, ਬਸ ਆ ਪੱਤੇ ਇਕੱਠੇ ਕਰਨ ਡਈ ਸੀ ਭਾਜੀ।
ਮੇਰੀ ਗੱਲ ਸੁਣ, ਫੋਨ ਨੀ ਆਇਆ ਕੋਈ ਸੰਨੀ ਹੁਣਾਂ ਦਾ?
ਫੋਨ ਨਹੀਂ ਆਇਆ ਭਾਜੀ।
ਆ ਲੈ ਫੜ ਹਾਂ ਫੋਨ ਤੇ ਫੋਨ ਕਰ ਹਾਂ ਤੇਰੇ ਮਾਂ ਪਿਓ।
ਭਾਜੀ ਮੈਂ ਕਰਦੀ ਤੇ ਹੈਗੀ, ਚੁੱਕਦੇ ਨਹੀਂ ਆ।
ਇੱਕ ਵਾਰੀ ਮੇਰੇ ਸਾਹਮਣੇ ਲਾ ਹਾਂ, ਕੀ ਪਤਾ ਚੁੱਕ ਹੀ ਲਵੇ।
ਚੱਲ ਮੈਂ ਫੇਰ ਲਾ ਦਿੰਨੀ।
ਪਤਾ ਕੀ ਗੱਲ ਆ, ਤੇਰੇ ਸੱਸ ਸਹੁਰੇ ਦਾ ਬੜਾ ਮਾੜਾ ਹਾਲ ਆ।
ਮੈਨੂੰ ਪਤਾ ਵਾ ਭਾਜੀ, ਮੰਮੀ ਤੇ ਬੜੀ ਟੈਨਸ਼ਨ ਲੈਣ ਡੇ ਆ।
ਆਹੋ, ਉਹਨਾਂ ਦੇ ਤੇ ਮੂੰਹ ਵੱਲ ਨੀ ਵੇਖਿਆ ਜਾਣ ਡਿਆ ਹੈ। ਮੈਂ ਤੇ ਕਹਿੰਦੀ ਧੀਆਂ ਹੋਣ ਰੱਬਾ ਇੱਜ਼ਤ ਵਾਲੀਆਂ ਹੋਣ।
ਸਹੀ ਗੱਲ ਆ ਭਾਜੀ।
ਆਹੋ, ਜੇ ਧੀ ਪੁੱਤ ਦਵੀਂ ਤੇ ਚੰਗਾ ਦਵੀਂ, ਇਹੋ ਜਿਹੇ ਧੀ ਪੁੱਤ ਕੀ ਕਰਨਾ ਹੁੰਦਾ ਜਿਹੜੇ ਮਾਂ ਪਿਓ ਨੂੰ ਜਿੰਦੇ ਜੀ ਮਾਰ ਜਾਣ। ਮੈਂ ਹੁਣ ਉਹਨਾਂ ਦੇ ਸਾਹਮਣੇ ਤੇ ਹੌਸਲੇ ਦਿੰਨੀ ਉਹਨਾਂ ਦੋਵਾਂ ਨੂੰ ਬਥੇਰੇ ਮੈਂ, ਪਰ ਮੈਂ ਕੀ ਕਰਾਂ, ਮੈਨੂੰ ਪਤਾ ਵਾ ਉਹਨੇ ਜਿਹੜਾ ਕੰਮ ਕੀਤਾ ਚੰਗਾ ਨੀਗਾ ਕੀਤਾ।
ਭੂਆ ਜੀ ਲਾ ਭੂਆ ਜੀ ਜੇ ਹੁਣ ਅਸੀਂ ਉਹਨੂੰ ਜੇ ਚਲੋ ਘਰ ਆ ਜੇ ਜੇ ਉਹਨੂੰ ਵੀ ਜ਼ਿਆਦਾ ਕਵਾਂਗੇ ਉਹ ਵੀ ਕੁਛ ਕਰ ਲੂਗੀ ਤੇ ਫਿਰ ਕੀ ਕਰਾਂਗੇ?
ਉਹਨੇ ਤੇ ਹੋਣੀ ਨੇ ਆਪਣੇ ਨੰਬਰ ਹੀ ਬੰਦ ਕਰ ਲਏ ਆ। ਕਹਿਣਾ ਉਹਨੂੰ ਕੀ ਆ, ਉਹਨੇ ਤੇ ਕੋਈ ਸੁਰਾਖ ਹੀ ਨਹੀਂ ਛੱਡਿਆ। ਸਹੇਲੀਆਂ ਕਹਿੰਦੀਆਂ ਇੱਥੇ ਆਈ ਨੀ ਗੀ, ਮੈਨੂੰ ਸਭ ਕੁਝ ਦੱਸਿਆ ਵੀਰ ਨੇ। ਹੈਂ
ਆਹੋ ਡੈਡੀ ਨੇ ਫੋਨ ਕੀਤਾ, ਉਹ ਕਹਿੰਦੇ ਜਿੱਦਣ ਤੁਸੀਂ ਬੱਸੇ ਬਿਠਾਈ ਇੱਥੇ ਆਈ ਨਹੀਂ ਆ, ਰਾਹ 'ਚ ਹੀ ਉਤਰ ਗਈ ਕਿਤੇ।
ਆਹੋ, ਹੁਣ ਤਿੰਨ ਦਿਨ ਹੋ ਗਏ ਇਸ ਗੱਲ ਨੂੰ ਤੇ ਕਿਹੜੇ ਖੂਹ ਚ ਪੈ ਗਈ ਆ। ਸੈਰਸ ਨੇ ਵੇਖੀ ਕਿਤੇ ਮਾੜੀ ਜੀ ਤੇ ਉੱਥੋਂ ਵੀ ਅਲੋਪ ਹੋ ਗਈ ਉਸੇ ਵੇਲੇ। ਹੁਣ ਐਡਾ ਵੱਡਾ ਚੰਡੀਗੜ੍ਹ ਸ਼ਹਿਰ ਵਾ, ਕਿੱਥੇ ਲੱਭਣਗੇ ਦੋਵੇਂ?
ਤੇ ਕਿੱਥੋਂ ਲੱਭਣਾ ਆ?
ਮੈਨੂੰ ਤਾਂ ਤਰਸ ਆਉਂਦਾ ਮੁੰਡਿਆਂ ਤੇ, ਕਿੱਥੇ ਧੱਕੇ ਖਾਂਦੇ ਫਿਰਦੇ ਹੋਣਗੇ ਦੋਵੇਂ ਜਾਣੇ, ਕਿੱਥੇ ਲੱਭਦੇ ਫਿਰਦੇ ਹੋਣਗੇ। ਇਹਨੇ ਤੇ ਸ਼ਰਮ ਹੀ ਲਾ ਲਈ ਕੁੜੀ ਨੇ ਕਿਤੇ।
ਮੈਨੂੰ ਤੇ ਇਹ ਹੋਣ ਡਿਆ ਜੇ ਮਿਲ ਗਈ ਤੇ ਇਹਦੇ ਪੱਲੇ ਵੀ ਕੀ ਰਹਿਣਾ, ਆਪਣੇ ਭਰਾਵਾਂ ਨੂੰ ਨਜ਼ਰਾਂ ਮਿਲਾਉਣ ਜੋਗੀ ਰਹਿਣਾ ਇਹਨੇ।
ਪਤਾ ਨਹੀਂ ਹੁਣ ਤੇ ਰੱਬ ਗੜੀ ਅਰਦਾਸਾਂ ਹੀ ਆ ਵੀ ਉਹੀ ਹੀ ਮੱਤ ਬੁੱਧ ਕਿਤੇ ਚੰਗੀ ਪਾ ਦੇ ਤੇ ਆ ਜੇ।
ਭੂਆ ਜੀ ਮੈਂ ਤੇ ਕਹਿੰਦੀ ਘਰ ਆ ਜੇ, ਜਿੱਥੇ ਤੁਸੀਂ ਰਿਸ਼ਤਾ ਕਹਿੰਦੇ ਇੰਨਾ ਸ਼ੁਕਰ ਆ ਵੀ ਜੇ ਕਿਸੇ ਨੂੰ ਭਿਣਕ ਲੱਗ ਗਈ ਨਾ, ਕਿਸੇ ਨੇ ਪਤਾ ਕਰ ਲਿਆ ਤੇ ਕੱਲ ਨੂੰ ਇਹਦਾ ਕਿਤੇ ਰਿਸ਼ਤਾ ਵੀ ਨਹੀਂ ਹੋਣਾ।
ਪੁੱਤ ਵੇਖ, ਅਜੇ ਕਿਸੇ ਨੂੰ ਨਹੀਂ ਪਤਾ, ਅਜੇ ਸਿਰਫ ਘਰ ਦੀ ਗੱਲ ਘਰ 'ਚ ਹੀ ਆ।
ਭੂਆ ਜੀ ਪਰ ਬਿੜਕਾਂ ਤੇ ਸਾਰੇ ਲੈਂਦੇ ਫਿਰਦੇ ਆ ਨਾ।
ਚੱਲ ਕੀ ਕਰਨਾ ਪੁੱਤ ਫਿਰ, ਕੋਈ ਗੱਲ ਨਹੀਂ, ਜੇ ਇੱਕ ਦੋ ਦਿਨ ਵਿੱਚ ਮਸਲਾ ਹੱਲ ਹੋ ਜੇ ਨਾ ਤੇ ਫਿਰ ਇੱਜ਼ਤ ਬਣੀ ਰਹਿ ਜੂਗੀ ਪਿੰਡ ਵਿੱਚ। ਤੇ ਜੇ ਕਿਤੇ ਇਹ ਨਾ ਨਾ ਲੱਭੀ ਜਾਂ ਇਹਨੇ ਇੱਥੇ ਵਿਆਹ ਕਰਾ ਲਿਆ, ਫਿਰ ਤੇ ਦਲਜੀਤ ਰਹਿਣਾ ਫੱਕਾ ਨਹੀਂ ਸਾਡਾ, ਫਿਰ ਤੇ ਭੂਆ ਨੂੰ ਵੀ ਮਿਹਣੇ, ਭਰਾਵਾਂ ਨੂੰ ਮਿਹਣੇ।
ਕੁਛ ਕਰ ਲਿਆ ਨਾ ਫਿਰ ਤੇ। ਭੂਆ ਜੀ ਅੱਜ ਕੱਲ ਨੈੱਟ ਤੇ ਸਭ ਕੁਛ ਛੇਤੀ ਚੜ ਜਾਂਦਾ, ਤੁਹਾਨੂੰ ਪਤਾ ਹੀ ਆ।
ਮੈਨੂੰ ਤੇ ਆਪ ਨੀ ਸਮਝ ਆਉਂਦੀ ਤੇ ਮੈਂ ਤੇ ਆਪਣੇ ਹੱਥੀਂ ਨੂੰ ਰਿਸ਼ਤਾ ਕਰਾਉਣ ਡਈ ਆਂ ਆਪਣੇ ਪਿੰਡ। ਜੇ ਕਿਤੇ ਉੱਥੇ ਭਿਣਕ ਲੱਗ ਗਈ ਮਾੜੀ ਮੋਟੀ, ਸਾਡਾ ਤਾਂ ਸ਼ਰੀਕਾ ਏਦਾਂ ਦਾ ਵਾ, ਤੈਨੂੰ ਪਤਾ ਵਾ ਨਾ, ਉਹ ਰਮਨ ਤੇ ਤਾਈ ਨੂੰ ਪਤਾ ਲੱਗ ਗਿਆ ਨਾ ਤੇ ਉਹਨਾਂ ਨੇ ਸਾਰੇ ਪਿੰਡ 'ਚ ਗੱਲਾਂ ਡਾ ਦੇਣੀਆਂ ਵਾ।
ਉਹੀ ਗੱਲਾਂ ਉਹਨਾਂ ਨੇ ਤੇ ਸਾਰੇ ਪਿੰਡ 'ਚ ਭੰਡੀ ਪ- ਕਰ ਦੇਣੀ ਆ ਤੇ ਬਾਅਦ ਚੋਂ ਰਿਸ਼ਤਾ ਹੋਣਾ ਵੀ ਨਹੀਂ ਕਿਤੇ।
ਹੁਣ ਮੈਂ ਕੀ ਕਰਾਂ? ਮੈਂ ਤੇ ਬੜੀ ਟੈਨਸ਼ਨ ਵਿੱਚ ਆ ਪੁੱਤ। ਇੱਕ ਵਾਰੀ ਮੇਰੇ ਕਹਿਣ ਤੇ ਸਨੀ ਨੂੰ ਫੋਨ ਲਾ ਤੇ ਮੇਰੇ ਨਾਲ ਗੱਲ ਕਰਾ ਜੇ ਚੁੱਕਦਾ ਵਾ ਤੇ।
ਮੈਂ ਲਾਉਣੀ ਆ।
ਗਈ ਏ ਬੈਲ?
ਹਾਂਜੀ ਹਾਂਜੀ ਬੈਲ ਤੇ ਗਈ ਆ। ਹੈਲੋ, ਹਾਂਜੀ ਗੁਸ਼ਨ ਕੀ ਹਾਲ ਆ? ਠੀਕ ਆ ਠੀਕ ਆ, ਆ ਨਾ ਭੂਆ ਜੀ ਨਾਲ ਗੱਲ ਕਰਿਓ।
ਹੈਲੋ, ਸਤਿ ਸ੍ਰੀ ਅਕਾਲ। ਕੀ ਹਾਲ ਵਾ ਪੁੱਤ? ਉਹ ਪੁੱਤ ਮੈਨੂੰ ਪਤਾ ਵਾ ਹਾਲ ਤੇ ਕੁਛ ਨੀ ਤੁਹਾਡਾ, ਪਰ ਕੀ ਕਰਾਂ। ਆਹੋ ਇੱਥੇ ਪਿੰਡ ਹੀ ਆਈ ਆ ਮੈਂ। ਹਾਂ, ਵੀਰ ਨੇ ਫੋਨ ਕੀਤਾ ਹੈਗਾ, ਉਹਨੇ ਦੱਸਿਆ ਮੈਨੂੰ ਵੀ ਆਹ ਕੰਮ ਹੋਇਆ ਵਾ ਤੇ ਮੇਰੇ ਕੋਲ ਰਿਹਾ ਹੀ ਨਹੀਂ ਗਿਆ। ਹਾਂ, ਨਹੀਂ ਠੀਕ ਆ, ਵਿਚਾਰਾ ਤੁਰਿਆ ਫਿਰਦਾ ਏਦਾਂ ਹੀ। ਮਾਂ ਤੇਰੀ ਦਾ ਵੀ ਬੜਾ ਮਾੜਾ ਹਾਲ ਵਾ। ਤੇ ਕਿੱਦਾਂ ਲੱਗੀ ਉੱਗ ਸੁੱਗ ਕੋਈ ਮਾੜੀ ਮੋਟੀ ਕੁੜੀ ਦੀ? ਹਾਂ, ਅੱਛਾ ਅੱਛਾ ਅੱਛਾ, ਫੋਨ ਬੰਦ ਕਰ ਲਿਆ ਵਾ। ਆਹੋ ਜੇ ਫੋਨ ਤੇ ਲੋਕੇਸ਼ਨ ਲੱਭ ਜੇ ਫਿਰ ਤੇ ਬੰਦਾ ਲੱਭ ਲੈਂਦਾ ਵਾ। ਅੱਛਾ ਅੱਛਾ, ਮਿਲੇ ਆ? ਅੱਛਾ ਠੀਕ ਆ, ਕੋਈ ਨੀ, ਜੇ ਤੇ ਮੁੰਡੇ ਚੰਗੇ ਮਿਲੇ ਆ ਨਾ ਤੇ ਏਦਾਂ ਫੇਰ ਹੀ ਲੱਭਣਾ ਵਾ ਉਹਨੇ। ਆਹੋ ਲਾਗੇ ਸ਼ਾਗੇ ਫੋਟੋ ਫਾਟੋ ਵਿਖਾ ਲੋ, ਕੀ ਪਤਾ ਵਾ ਲੱਭ ਹੀ ਜਾਵੇ। ਵਿਖਾ ਲਈਆਂ ਫੋਟੋਆਂ? ਅੱਛਾ ਚੱਲ ਕੋਈ ਗੱਲ ਨੀ, ਫਿਕਰ ਨਾ ਕਰੋ ਦੋਵੇਂ ਭਰਾ। ਰੋਟੀ ਰਾਟੀ ਖਾਧੀ ਇੱਥੇ? ਹਾਏ ਹਾਏ ਰੋਟੀ ਤੇ ਖਾ ਲਓ ਬੁਰਕੀ, ਭੁੱਖਿਆਂ ਕੋ ਤਾਂ ਫਿਰਿਆ ਵੀ ਨੀ ਜਾਣਾ। ਆਹੋ ਪੁੱਤ ਵੇਖ ਮੇਰੀ ਗੱਲ ਸੁਣ, ਰੋਟੀ ਖਾਓਗੇ ਤੇ ਤੁਰੇ ਰਹੋਗੇ ਤਾਂ ਉਹਨੂੰ ਵੀ ਲੱਭ ਲੋਗੇ ਹੋਣੀ ਨੂੰ। ਆਹੋ, ਤੇ ਜੇ ਰੋਟੀ ਨਾ ਖਾਧੀ ਤੇ ਤੁਸੀਂ ਬਿਮਾਰ ਹੋ ਗਏ ਦੋਵੇਂ, ਉਧਰ ਤੁਹਾਡੇ ਮਾਂ ਪਿਓ ਇੱਧਰ ਪਏ ਆ। ਆਹੋ, ਮੈਨੂੰ ਤਾਂ ਬੜੀ ਟੈਨਸ਼ਨ ਲੱਗੀ ਹੈ, ਮੈਨੂੰ ਤਾਂ ਲੱਗਦਾ ਮੈਂ ਆਪ ਬਿਮਾਰ ਹੋ ਜਾਣਾ ਹੁਣ। ਹਾਂ, ਏਦਾਂ ਕਰੋ ਮੇਰੇ ਪੁੱਤ, ਪਹਿਲਾਂ ਕੁਛ ਖਾ ਪੀ ਲਓ ਤੇ ਫੇਰ ਲੱਭੋ ਉਹਨੂੰ। ਹਾਂ, ਨਹੀਂ ਕੋਈ ਨਹੀਂ, ਮੈਂ ਇੱਥੇ ਆਈ ਹਾਂ ਹੁਣ, ਮੈਂ ਰੱਖੂੰਗੀ ਧਿਆਨ ਤੇਰੇ ਮੰਮੀ ਡੈਡੀ ਦਾ, ਕੋਈ ਗੱਲ ਨਹੀਂ। ਤੁਸੀਂ ਲੱਭੋ ਕੁੜੀ ਨੂੰ ਤਗੜੇ ਹੋ ਕੇ, ਲੱਭ ਜਾਣੀ ਆ। ਆਹੋ, ਜਦੋਂ ਲੱਭਦੀ ਆ ਨਾ ਇਹਨੂੰ ਉਸੇ ਵੇਲੇ ਲੈ ਕੇ ਤੇ ਘਰ ਨੂੰ ਆਓ। ਆਹੋ, ਇਹਦਾ ਫਾਹ ਵੱਢੀਏ ਫਿਰ ਇਹਦਾ। ਹਾਂ ਚੱਲ ਠੀਕ ਆ ਪੁੱਤ, ਖਾ ਲਓ ਫਿਰ ਰੋਟੀ। ਚੰਗਾ ਪੁੱਤ, ਸਤਿ ਸ੍ਰੀ ਅਕਾਲ। ਆ ਵੇਖ ਲਾ।
ਕੀ ਕਹਿੰਦੇ?
ਕਹਿਣਾ ਕੀ ਆ, ਆਂਦੇ ਸਾਨੂੰ ਤੇ ਭੂਆ ਸਮਝ ਕੁਛ ਨਹੀਂ ਆਉਣ ਡਈ, ਅਸੀਂ ਤਾਂ ਸ਼ਦਾਈਆਂ ਵਾਂਗੂ ਦੋਵੇਂ ਭਰਾ ਤੁਰੇ ਫਿਰਨ ਡੇ।
ਪਤਾ ਲੱਗਾ ਕੁਛ ਕਿ ਨਹੀਂ?
ਆਂਦਾ ਹੁਣ ਮੁੰਡੇ ਦੋ ਤਿੰਨ ਚੰਗੇ ਮਿਲੇ, ਉਹਨਾਂ ਨੇ ਗਰੁੱਪਾਂ 'ਚ ਫੋਟੋਆਂ ਪਾਈਆਂ ਵਾ ਤੇ ਆਂਦਾ ਹੋਟਲਾਂ ਹਾਟਲਾਂ 'ਚ ਜਾ ਕੇ ਪੁੱਛਿਆ ਵਾ ਤੇ ਇੱਕ ਦੋ ਬੰਦੇ ਨੇ ਕਿਤੇ ਵੇਖੀ ਆ। ਤੇ ਆਂਦਾ ਵੀ ਹੁਣ ਲੱਭਦੇ ਲੱਭਾਉਂਦੇ ਕੀ ਪਤਾ ਭੂਆ ਪਹੁੰਚ ਹੀ ਜਾਈਏ।
ਠੀਕ ਆ,
ਤੇ ਮੈਂ ਕਿਹਾ ਖਾ ਪੀ ਲਓ ਕੁਛ, ਰੋਟੀ ਪਾਣੀ ਖਾ ਲਓ ਤੇ ਫੇਰ ਮੈਂ ਕਿਹਾ ਤੁਰਿਆ ਜਾਣਾ ਤੁਹਾਡੇ ਕੋਲ।
ਪਹੁੰਚ ਹੀ ਜਾਈਏ। ਰੋਟੀ ਕਿੱਥੋਂ ਲੰਘਦੀ ਆ ਭੂਆ ਜੀ?
ਸਾਰੇ ਟੱਬਰ ਨੂੰ ਵਖਤ ਪਾਤਾ ਹੋਣੀ ਨੇ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਿੱਥੇ ਚਲ ਗਈ ਆ ਇਹ, ਕੀ ਕੀਤਾ ਕੁੜੀ ਨੇ। ਚੱਲ ਆ ਮੇਰਾ ਪੁੱਤ।
ਚੱਲ ਆ ਜਾਓ।
ਆਏ ਹਾਏ, ਨਾ ਹੁਣ ਏਦਾਂ ਹੀ ਪਏ ਰਹਿਣਾ ਵਾ? ਉੱਠ ਜਾਓ, ਲੱਗ ਜਾਓ ਕਿਸੇ ਪਾਸੇ। ਆ ਨਿਆਣੇ ਘਰੋਂ ਨਿਕਲੇ ਆ ਤੇ ਤੁਸੀਂ ਕਿੱਦਾਂ ਪਏ ਆਰਾਮ ਨਾਲ ਕੰਬਲ ਲੈ ਕੇ? ਤੇ ਬੰਦਾ ਕਿਤੇ ਘਰੋਂ ਨਿਕਲੇ, ਕਿਤੇ ਵੇਖੇ ਚਾਖੇ ਬਾਹਰ ਨਿਕਲ ਕੇ, ਏਦਾਂ ਹੀ ਪਏ ਰਹਿਣਾ ਬਸ।
ਮੇਰਾ ਤੇ ਸਰੀਰ ਕੰਮ ਨਹੀਂ ਡਿਆ ਕਰਨ ਦੇ।
ਆ ਜਦੋਂ ਉੱਥੋਂ ਉੱਠ ਕੇ ਤੇ ਇੱਥੇ ਪੈ ਜਾਣਾ, ਇੱਥੋਂ ਉੱਠ ਕੇ ਤੇ ਉੱਥੇ ਪੈ ਜਾਣਾ ਵਾ, ਤੇ ਸਰੀਰ ਨੇ ਸਵਾਹ ਸਾਥ ਦੇਣਾ ਵਾ। ਹੱਦ ਹੀ ਹੋਈ ਹੈ ਕਿਤੇ, ਹੁਣ ਮਰ ਹੀ ਜਾਣਾ ਅੰਦਰ ਪੈ ਕੇ।
ਆ ਬਕਵਾਸ ਨਾ ਕਰ ਚੰਗਾ, ਮੇਰਾ ਤੇਰੀ ਬਕਵਾਸ ਸੁਣਨ ਵਾਸਤੇ ਸਰੀਰ ਨਹੀਂ ਕਾਇਮ ਹੈਗਾ। ਅੱਗੇ ਡਿਆ ਮਰਨ ਮੈਂ।
ਆ ਫੜ ਫੋਨ, ਮੈਂ ਕੋਈ ਬਕਵਾਸ ਨਹੀਂ ਕਰਦੀ, ਤੇ ਨਿਕਲ ਇੱਥੋਂ ਘਰੋਂ ਬਾਹਰ, ਚੱਲ ਜਾ ਕੇ ਤੇ ਪਤਾ ਕਰ ਤੂੰ ਵੀ ਕਿਤੇ ਕੋ।
ਸਾਰਾ ਟੱਬਰ ਘਰੋਂ ਨਿਕਲ ਜਾਣਾ।
ਤੇ ਨਿਕਲਣਾ ਨਹੀਂ ਆ, ਉਹ ਸਗਾਤ ਦਾ ਪਤਾ ਨਹੀਂ ਕਰਨਾ ਵੀ ਕਿੱਥੇ ਆ।
ਹਾਂ,
ਇੱਕ ਲੱਛਣੀ ਕਿਤੇ ਆ ਜੇ ਘਰ ਤੇ ਇਹਦਾ ਮੈਂ ਫੜ ਕੇ ਸਿਰ ਨੂੰ ਘਰੋਂ ਕੱਢਾਂ ਇਹਨੂੰ ਕਿਤੇ ਮੈਂ।
ਆ ਬਕਵਾਸ ਆਪਣੀ ਬੰਦ ਕਰਦਾ ਚੰਗਾ। ਹਾੜੀਆਂ ਗੱਲਾਂ ਪਹਿਲੋਂ ਕਰਦੀ ਕੁੜੀ ਦੇ ਨਾਲ, ਉਹਨੂੰ ਵੜਦੀ, ਉਹਦਾ ਬੜੀ ਮਿਚ ਮਿਚ ਕਰਦੀ ਸੀ ਉਹਦੇ ਨਾਲ ਤੂੰ।
ਜੇ ਮੈਨੂੰ ਪਤਾ ਹੁੰਦਾ ਨਾ ਤੇ ਆਹ ਕੁਛ ਹੋਣ ਹੀ ਨਾ ਦਿੰਦੀ ਮੈਂ। ਮੈਨੂੰ ਪਤਾ ਹੀ ਨੀ ਲੱਗਾ, ਮੇਰੇ ਅੱਖਾਂ ਤੇ ਤਾਂ ਪਰਦਾ ਹੀ ਪੈ ਗਿਆ, ਕਿਤੇ ਪਿਸਕ ਨਹੀਂ ਨਿਕਲ ਦਿੱਤੀ ਕੁੜੀ ਨੇ ਬਾਹਰ।
ਆਹੋ, ਜ਼ਬਾਨ ਤੇਰੀ ਕਿਤੇ ਅੰਦਰ ਪੈਂਦੀ ਤੇ ਤਾਂ ਤੇਰੇ ਹੁੰਦਾ ਨਾ ਕਿਤੇ ਕੁੜੀ ਤੇਰੀ ਮੰਨਦੀ ਗੱਲ, ਜ਼ਬਾਨ ਤੇ ਤੇਰੀ ਸਾਰੇ ਘਰ ਤੇ ਚੱਲਦੀ ਸੀ ਤੇਰੀ।
ਨਾ ਹੁਣ ਬਿਮਾਰੀ ਕਿੱਥੇ ਗਈ ਹੈ? ਹੈਂ, ਉਦੋਂ ਸਿਰ ਸੁੱਟ ਕੇ ਪਿਆ ਸੀ ਜਿੱਦਾਂ ਕਿਤੇ ਮੂੰਹ ਜ਼ਬਾਨ ਨਹੀਂ ਹੁੰਦੀ। ਤੇ ਜੇ ਹੁਣ ਮੈਂ ਕਹਿਣ ਡਈ ਆ ਵੀ ਜਾ ਕਿਤੇ ਘਰੋਂ ਬਾਹਰ ਨਿਕਲ ਕੇ ਵੇਖ ਲਾ, ਕਿਤੇ ਕੋਈ ਪਤਾ ਕਰ ਲਾ, ਤੇ ਉੱਠ ਕੇ ਤੇ ਮੇਰੇ ਸਿਰ ਦੇ ਵਾਲਾਂ ਨੂੰ ਪੈਣ ਡਿਆ ਪਿਆ।
ਮੈਨੂੰ ਲੱਭ ਗਈ ਨਾ ਕੁੜੀ, ਵਿੱਚੇ ਕੁੜੀ ਦੇ ਵਿੱਚੇ ਤੈਨੂੰ ਮਾਰਦਾ ਦੋਵਾਂ ਨੂੰ ਮੈਂ ਇੱਥੇ।
ਹਾਏ ਹਾਏ ਵੀਰ, ਹਾਏ ਹਾਏ ਵੇ ਨਾ ਏਦਾਂ ਦੀਆਂ ਗੱਲਾਂ ਕਰ, ਵੇ ਤੁਹਾਡਾ ਆਂਢ ਗੁਆਂਢ ਸੁਣੂਗਾ ਤੇ ਕੀ ਆਖੂਗਾ?
ਨਾ ਕਿਉਂ?
ਆ ਹੱਥ ਜੋੜੇ ਤੁਹਾਡੇ ਦੋਵਾਂ ਜੀਆਂ ਦੇ ਗਾੜੀ, ਲੜਨ ਦਾ ਟਾਈਮ ਨੀਗਾ।
ਨਾ ਭੈਣ ਜੀ, ਇਹੋ ਗੱਲ ਤੇ ਮੈਂ ਕਹਿਣ ਡਈ ਆ ਕਿ ਸਿਰ ਸੁੱਟਿਆਂ ਗੱਲ ਨਹੀਂ ਬਣਨੀ। ਉਹ ਨਿਆਣੇ ਦੋਵੇਂ ਘਰੋਂ ਨਿਕਲੇ ਆ ਤੇ ਤੂੰ ਆਰਾਮ ਨਾਲ ਅੰਦਰ ਲੰਮੇ ਪਿਆ ਵਾ, ਨਿਕਲ ਘਰੋਂ ਬਾਹਰ।
ਤੇ ਭਾਬੀ ਉਹ ਕੀ ਕਰੇ ਵਿਚਾਰਾ, ਕਿਹੜੇ ਖੂਹ ਚ ਪਵੇ, ਦੋ ਤਾਂ ਤੁਰੇ ਫਿਰਨ ਡੇ ਅੱਗੇ ਹੀ।
ਆ ਲੈ ਆ ਆਂਦੀ ਰਾਮ ਲਿਆ ਕਰ ਤੂੰ ਵੇਖ ਲਾ।
ਆਰਾਮ ਉਹ ਕਾਹਦਾ ਕਰਨ ਡਿਆ ਵਾ ਹੈ?
ਤੁਸੀਂ ਇੱਕ ਦੂਜੇ ਨੂੰ ਹੌਸਲਾ ਦਿਓ ਕਿ ਤੁਸੀਂ ਇੱਕ ਦੂਜੇ ਦੇ ਹੁਣ ਵਾਲ ਖੋਹ ਲੈਣੇ ਆ। ਹੁਣ ਏਦਾਂ ਕੀਤਿਆਂ ਨੀ ਕੰਮ ਬਣਨਾ, ਇਹ ਚੀਜ਼ਾਂ ਪਹਿਲਾਂ ਸੋਚਣੀਆਂ ਸੀਗੀਆਂ। ਹੁਣ ਹੱਥੋਂ ਤੁਹਾਡੇ ਉਹ ਨਿਕਲ ਗਿਆ ਵਾ ਸਾਰਾ ਕੁਛ।
ਹਾਏ ਭੈਣ ਜੀ ਮੈਂ ਕੀ ਕਰਾਂ, ਮੈਨੂੰ ਤੇ ਟਿਕਾ ਹੀ ਨਹੀਂ ਆਉਂਦਾ। ਆਹ ਸ਼ਾਮਾਂ ਫੇਰ ਪੈ ਗਈਆਂ ਈ ਓ, ਦੱਸ ਕੀ ਕਰਾਂ ਮੈਂ? ਮੈਨੂੰ ਤੇ ਹੌਲ ਪੈਂਦੇ ਜਦੋਂ ਮੈਂ ਅੰਦਰ ਵੜਦੀ ਆ।
ਕੁਛ ਨਹੀਂ ਹੁੰਦਾ ਹੁਣ, ਹੁਣ ਜਿਹੜਾ ਕੰਮ ਹੋਣਾ ਹੋ ਗਿਆ ਵਾ, ਹੁਣ ਹੌਸਲਾ ਰੱਖਣਾ ਪੈਣਾ, ਹੌਸਲਾ।
ਉਹ ਉਹਨਾਂ ਦੀ ਵੀ ਲੱਭ, ਮੈਂ ਕਿੱਦਾਂ ਲੱਭਾਂ, ਉਹ ਨਿਆਣੇ ਗਏ ਆ, ਹੁਣ ਮੈਂ ਬਾਰ-ਬਾਰ ਉਹਨਾਂ ਨੂੰ ਕਿੱਦਾਂ ਫੋਨ ਕਰਾਂ?
ਹੁਣ ਦੋ ਜਣੇ ਤੇ ਤੁਰੇ ਫਿਰਨ ਡੇ ਉੱਥੇ, ਇਹ ਹੁਣ ਕਿੱਥੇ ਧੱਕੇ ਖਾਵੇ। ਅੱਗੇ ਫੋਨ ਕੀਤਾ ਮੈਂ, ਸਨੀ ਨੇ ਫੋਨ ਚੁੱਕਿਆ ਤੇ ਰੋਟੀ ਨਹੀਂ ਖਾਧੀ ਤੇਰੇ ਨਿਆਣਿਆਂ ਦੋਵਾਂ ਨੇ, ਭੁੱਖੇ ਤੁਰੇ ਫਿਰਨ ਡੇ ਉੱਥੇ।
ਹਾਏ ਕਿੱਥੋਂ ਖਾਣੀ ਆ, ਕਿੱਥੋਂ ਖਾਣੀ ਉਹਨਾਂ ਰੋਟੀ?
ਉਹ ਇਹਨੂੰ ਕਹਿਣਾ ਕੀ, ਇਹਨੂੰ ਜ਼ਬਾਨ ਨਾਲ ਹੀ ਆ ਬਸ ਆਪਣੀ ਨਾਲ ਵੀ ਲੜਾ ਲਾ ਤੇ ਇਹਦੀ ਰੋਟੀ ਹੱਥ ਹੁੰਦੀ ਹੈ ਫਿਰ।
ਹੁਣ ਜਿਹੜਾ ਕੰਮ ਕੁੜੀ ਨੇ ਕਰਤਾ ਵਾ ਨਾ ਹੁਣ ਹੈ ਤੇ ਬੜਾ ਮਾੜਾ, ਪਰ ਇਹ ਆ ਵੀ ਹੁਣ ਹੌਸਲਾ ਰੱਖਿਆ ਸਰਨਾ ਵਾ। ਹੁਣ ਤੱਤਾ ਤੱਤਾ ਮੂੰਹ 'ਚ ਕੁਛ ਨਹੀਂ ਪੈਣਾ ਵੀ ਹੁਣ ਆ ਵੀ ਘਰੋਂ ਨਿਕਲ ਜੇ ਤੇ ਉਹ ਵੀ ਘਰੋਂ ਨਿਕਲ ਜੇ। ਕੀ ਕਰੋਗੇ ਘਰੋਂ ਬਾਹਰ ਨਿਕਲ ਕੇ?
ਹੌਸਲਾ ਤਾਂ ਨਹੀਂ ਹੁੰਦਾ ਤੇ ਘਰ ਬੈਠਿਆਂ ਵੀ ਕੀ ਹੋਣਾ ਵਾ? ਘਰ ਬੈਠਿਆਂ ਇੱਕ ਦੂਜੇ ਦੇ ਮੂੰਹ ਵੱਲ ਵੇਖਣਾ ਵਾ। ਤਾਂ ਉਹ ਬੰਦਾ ਘਰੋਂ ਬਾਹਰ ਹੋਏ ਤੇ ਬੰਦੇ ਨੂੰ ਕੀ ਪਤਾ ਕਿ ਉਹਨੂੰ ਨੂੰ ਪਤਾ ਲੱਗਣਾ ਤੇ ਇਹਨਾਂ ਨੂੰ ਪਤਾ ਲੱਗ ਜੇ।
ਭੈਣ ਹੁਣ ਸਿਆਣੀ ਆ, ਹੁਣ ਸਾਰੇ ਟੱਬਰ ਘਰੋਂ ਨਿਕਲ ਜੂਗਾ, ਬਾਹਰ ਬੰਦਾ ਆਊਗਾ ਉਹਨੇ ਪਤਾ ਨਹੀਂ ਕਰਨਾ ਕਿ ਕਿੱਥੇ ਗਏ ਆ।
ਉਹ ਨਹੀਂ ਨਹੀਂ, ਤੂੰ ਕਿਤੇ ਨੀ ਗਾ ਜਾਣਾ, ਮੁੰਡੇ ਗਏ ਆ ਨਾ, ਮੁੰਡਿਆਂ ਨੇ ਆਪੇ ਲੱਭ ਲੈਣਾ। ਆਂਦਾ ਵੀ ਕੋਈ ਨੀ, ਮਾੜਾ ਮੋਟਾ ਪਤਾ ਸਾਨੂੰ ਲੱਗਣ ਡਿਆ ਵਾ ਤੇ ਅਸੀਂ ਪਹੁੰਚ ਜਾਣਾ ਅਮਨ ਤੱਕ ਛੇਤੀ।
ਨਾਲੇ ਮੈਂ ਕਿਹੜਾ ਕਿਤੇ ਚੰਡੀਗੜ੍ਹ ਗਿਆ ਵਾਂ, ਆਹ ਮੁੰਡੇ ਪੜ੍ਹੇ ਲਿਖੇ ਆ, ਝੱਟ ਲੱਭ ਲੈਂਦੇ ਆ।
ਆਹੋ, ਇਹ ਤਾਂ ਵਿਚਾਰਾ ਕਦੀ ਗਿਆ ਹੀ ਨੀ ਕਿਤੇ ਗੁਰਦਾਸਪੁਰ ਤੋਂ ਤੇ ਹੋਰ ਕਿਤੇ ਗਿਆ ਨੀ ਕਦੀ ਉਹ।
ਹਾਏ ਹਾਏ ਜੇ ਨਿਕਲੇ ਨੀ ਘਰੋਂ ਤਾਂ ਨਿਕਲਣਾ ਹੀ ਨਹੀਂ ਕਿਤੇ, ਏਦਾਂ ਰਹਿਣਾ ਵਾ।
ਨੀ ਕਿੱਥੇ ਚਲ ਜੇ ਉਹ, ਮੈਨੂੰ ਇਹ ਦੱਸ ਪਹਿਲਾਂ। ਉਹਦਾ ਪਤਾ ਵਾ ਹੋਣੀ ਦਾ ਵੀ ਫਲਾਣੇ ਥਾਂ ਬੈਠੀ ਤੇ ਜਾ ਕੇ ਲੈ ਆਉਣੀ ਆ।
ਜੇ ਮੈਨੂੰ ਕੀ ਜਾ ਤੂੰ ਚੱਲ ਜਾ, ਤੈਨੂੰ ਜ਼ਿਆਦਾ ਪਤਾ ਤੇ।
ਆਹ ਵੇਖੋ, ਨਾ ਲੜੋ, ਰੱਬ ਦਾ ਵਾਸਤਾ, ਹੱਥ ਜੋੜਦੀ ਤੁਹਾਡੇ ਗੜੀ ਮੈਂ, ਨਾ ਲੜੋ।
ਮੈਂ ਕੀ ਕਰੀਏ ਹੁਣ,
ਠੰਡੇ ਹੋਵੋ, ਠੰਡੇ ਠੰਡੇ ਸੁਭਾਅ ਨਾਲ ਸੋਚੋ ਵੀ ਗਾੜੀ ਕੀ ਕਰਨਾ ਵਾ। ਆਹ ਗੱਲਾਂ ਦਾ ਵਕਤ ਨੀ ਗਾ ਹੈਗਾ ਹੁਣ ਲੜਨ ਦਾ।
ਆਹ ਤੇ ਮੈਂ ਕਦੀ ਸੋਚਿਆ ਵੀ ਨਹੀਂ ਜੋ ਹੋਇਆ।
ਪਹਿਲਾਂ ਧੀਆਂ ਪੁੱਤਾਂ ਵੱਲ ਨਜ਼ਰ ਰੱਖਣੀ ਪੈਂਦੀ ਆ ਵੀ ਸਾਡਾ ਧੀ ਪੁੱਤ ਕਿੱਦਾਂ ਦਾ ਵਾ।
ਭੈਣ ਜੀ ਉਹਨੇ ਤੇ ਮੱਤ ਤੇ ਪਰਦਾ ਏਦਾਂ ਪਾਇਆ ਨਾ, ਏਦਾਂ ਪਾਇਆ ਵੀ ਕੁਛ ਪਤਾ ਲੱਗਣ ਦਿੱਤਾ ਹੀ ਨਹੀਂ ਉਹਨੇ। ਆ ਪੁੱਛੋ ਹਾਂ ਇਹਨਾਂ ਨੂੰ, ਆ ਕਿੱਦਾਂ ਦੀਆਂ ਗੱਲਾਂ ਕਰਦੀ ਸੀ, ਕਿਤੇ ਲੱਗਦਾ ਸੀ ਕਿ ਇਹੋ ਜਿਹੀ ਆ।
ਭੈਣ ਪਹਿਲਾਂ ਵੀ ਸਾਢੇ ਤਿੰਨ ਸਾਲ ਹੋ ਗਏ ਨਾ ਤੂੰ ਜਾਂਦੀ ਨੂੰ, ਕਦੀ ਇਹੋ ਜਿਹੀ ਗੱਲ ਨਹੀਂ ਹੈਗੀ। ਆਹ ਪਤਾ ਨਹੀਂ ਇੱਕਦਮ ਕੀ ਹੋ ਗਿਆ ਇਹਨੂੰ।
ਉਹਦੇ ਵੀ ਮੱਤ ਤੇ ਹੀ ਪਰਦਾ ਪੈ ਗਿਆ ਵਾ, ਓਦਾਂ ਹੈ ਤਾਂ ਨਹੀਂ ਏਦਾਂ ਦੀ, ਪਰ ਕੀ ਕਰਨਾ ਹੁਣ ਜਿਹੜਾ ਕੰਮ ਹੋ ਗਿਆ ਉਹ ਤੇ ਸਾਰਿਆਂ ਨੂੰ ਪਤਾ ਲੱਗ ਜਾਣਾ ਵਾ। ਪਰ ਮੈਂ ਕਹਿੰਦੀ ਆ ਵੀ ਪਰਦਾ ਬਣਿਆ ਰਵੇ, ਰੱਬ ਨਾ ਸੱਚੇ ਪਾਤਸ਼ਾਹ ਉਹਨੂੰ ਕਿਸੇ ਤਰ੍ਹਾਂ ਘਰ ਪਹੁੰਚਾ ਦੇ ਤੇ ਸਾਡੀ ਇੱਜ਼ਤ ਬਣ ਜੇ।
ਇਹਦੀ ਜ਼ਬਾਨ ਨੇ ਪਰਦਾ ਰਹਿਣ ਦੇਣਾ, ਜਿੱਦਾਂ ਬੋਲਦੀ ਐ ਇਹ, ਚਾਰ ਘਰ ਸੁਣਾਉਂਦੀ ਐ।
ਮੈਂ ਚੱਲ ਚੁੱਪ ਕਰ, ਤੂੰ ਚੁੱਪ ਕਰ ਜਾ ਹੁਣ। ਮੈਂ ਤੁਹਾਨੂੰ ਆਨੀ ਜੇ ਆਪਸ ਵਿੱਚ ਹਿੱਤਾ ਕਰੋਗੇ ਤੇ ਛੇਤੀ ਪਤਾ ਲੱਗ ਜਾਣਾ ਸਾਰਿਆਂ ਨੂੰ। ਆ ਚੁੱਪ ਕਰ ਜੋ, ਆ ਜਾ ਹੁਣ ਤੂੰ, ਆ ਜਾ ਉਧਰ। ਚੱਲ ਵੀਰ ਤੂੰ ਪੈ ਜਾ ਲੰਮੇ, ਪੈ ਜਾ ਲੰਮੇ।
ਕਿੱਥੇ ਲੰਮੇ ਪਿਆ ਹੁੰਦਾ ਮੇਰੇ ਕੋਲ।
ਹਾਏ ਲੰਮੇ ਪਿਆਂ ਗੱਲ ਬਣਦੀ ਆ।
ਉਹ ਕੁਛ ਨਹੀਂ ਹੁੰਦਾ ਤੇ ਕਿੱਥੇ ਜਾਵੇ। ਆਇਆ ਮੁੰਡੇ ਦਾ ਫੋਨ, ਮੈਂ ਕਰ ਲਈ ਆ ਗੱਲ। ਆ ਲੈ ਫੜ, ਸੌਂ ਜਾ ਤੂੰ।
ਰਹਿਣ ਦੇ ਭੈਣ, ਆਹ ਸੁੱਤਾ ਜਾਂਦਾ ਵਾ, ਜਿਹਦੀ ਜਵਾਨ ਧੀ ਘਰੋਂ ਲਾਪਤਾ ਹੋਵੇ। ਮੈਨੂੰ ਤਾਂ ਟਿਕਾ ਨਹੀਂ ਆਉਣ ਡਿਆ। ਇਹ ਕਹਿੰਦੀ ਆਰਾਮ ਲਿਆ ਕਰਨ, ਮੈਨੂੰ ਪਤਾ ਨਾ ਮੇਰੇ ਅੰਦਰ ਕੀ ਚੱਲਣ ਡਿਆ।
ਹਾਏ ਹਾਏ ਰੱਬਾ, ਕੀ ਕਰਾਂ ਮੈਂ? ਮੇਰੇ ਹੱਥ ਵੱਸ ਹੋਵੇ ਨਾ ਤੇ ਮੈਂ ਆਪਣੇ ਪੇਕਿਆਂ ਨੂੰ ਇੰਨੀ ਜਿੰਨੀ ਤਕਲੀਫ ਨਾ ਹੋਣ ਦੇਵਾਂ, ਪਰ ਹੁਣ ਨਾ ਮਾਹੌਲ ਹੀ ਇਦਾਂ ਦਾ ਬਣ ਗਿਆ ਵਾ, ਨਾ ਮੈਂ ਕਿਤੇ ਜਾ ਸਕਦੀ ਆ, ਨਾ ਮੈਂ ਕੁਛ ਕਰ ਸਕਦੀ ਆ। ਅੰਤਰੀ ਚਿੰਤਾ ਤੇ ਹੈਗੀ ਆ ਨਾ ਮਨ ਨੂੰ ਵੀ ਕੁੜੀ ਲੱਭ ਜੇ। ਕੁੜੀ ਨੇ ਵੀ ਕਿਤੇ ਇੱਕ ਵਾਰੀ ਨਹੀਂ ਸੋਚਿਆ ਵੀ ਕੀ ਬਣੂਗਾ ਮੇਰੇ ਮਾਂ ਪਿਓ ਦਾ, ਹੈ ਕੀ ਕਰਨਗੇ ਮੇਰੇ ਵੀਰ। ਲੋਕਾਂ ਨੇ ਤੇ ਸਾਰੀ ਉਮਰ ਉਹਨਾਂ ਵਿਚਾਰਿਆਂ ਨੂੰ ਸਿਰ ਚੁੱਕਣ ਜੋਗੇ ਨਹੀਂ ਛੱਡਣਾ, ਲੋਕਾਂ ਮਿਹਣੇ ਮਾਰਿਆ ਕਰਨੇ ਆ। ਸੱਤਾਂ ਪੀੜ੍ਹੀਆਂ ਤੱਕ ਕੰਮ ਚੱਲਦਾ ਜਦੋਂ ਧੀ ਭੈਣ ਇਹੋ ਜਿਹਾ ਕੰਮ ਕਰ ਜਾਂਦੀ ਆ। ਪਰ ਕੀ ਕਰਾਂ ਹੁਣ ਮੈਂ, ਮੇਰੇ ਹੱਥ ਵੱਸ ਕੁਛ ਨਹੀਂ ਹੈਗਾ। ਮੈਂ ਤਾਂ ਅਰਦਾਸਾਂ ਹੀ ਕਰ ਸਕਨੀ ਵੀ ਬਾਬਾ ਮੇਰੇ ਭਰਾ ਭਰਜਾਈ ਦੀ ਇੱਜ਼ਤ ਪੱਤ ਰੱਖ ਲਈ ਤੇ ਮੇਰੇ ਭਤੀਜੇ ਵਿਚਾਰੇ ਇੰਨੇ ਚੰਗੇ ਕਿਤੇ ਹੈ, ਉਹ ਵੀ ਕਿਤੇ ਸਮਾਜ ਵਿੱਚ ਸਿਰ ਉੱਚਾ ਕਰਕੇ ਜੀ ਸਕਣ। ਉਹਨੇ ਤਾਂ ਹੁਣੀ ਨੇ ਇੱਕ ਵਾਰੀ ਨਹੀਂ ਸੋਚਿਆ ਇਹਨਾਂ ਦਾ ਸਿਰ ਨੀਵਾਂ ਕਰਨ ਲੱਗੀ ਨੇ, ਹੈ ਵੀ ਤੇਰੇ ਭਰਾ ਕੀ ਕਰਨਗੇ ਉਹ। ਪਤਾ ਨਹੀਂ ਕਿਉਂ ਮੱਤ ਤੇ ਪਰਦਾ ਪੈ ਗਿਆ, ਐਡੀ ਬੇਵਕੂਫ ਨਿਕਲੀ ਜਿਹਨੇ ਇੱਕ ਵਾਰ ਨਹੀਂ ਸੋਚਿਆ ਜਿਨ੍ਹਾਂ ਨੇ ਤੈਨੂੰ ਚੌਵੀ ਪੰਜੀ ਸਾਲ ਪਾਲਿਆ, ਪੜਾਇਆ ਲਿਖਾਇਆ, ਉਹਨਾਂ ਨੂੰ ਇੱਕ ਮਿੰਟ ਵਿੱਚ ਹੀ ਛੱਡ ਕੇ ਚਲ ਗਈ। ਹੈ ਹੱਦ ਹੋ ਗਈ ਆ। ਜਿਹਦੇ ਨਾਲ ਗਈ ਆ ਉਹਨੇ ਤੈਨੂੰ ਕੀ ਪਤਾ ਰੱਖਣਾ ਕਿ ਧੱਕਾ ਦੇਣਾ ਵਾ, ਤੇ ਕੀ ਕਰੇਂਗੀ ਮੁੜ ਕੇ ਤੂੰ? ਹਾਏ ਰੱਬਾ, ਕਿਤੇ ਫੋਨ ਹੀ ਲੱਗੇ ਉਹਦਾ, ਕਿਤੇ ਕੁਛ ਦੱਸੇ ਆਪਣਾ ਵੀ ਮੈਂ ਫਲਾਣੇ ਥਾਂ ਵਾਂ, ਮੈਂ ਕਿਹੜੇ ਹਾਲ ਵਿੱਚ ਵਾਂ। ਫੋਨ ਵੀ ਬੰਦ ਕਰ ਲਿਆ, ਗੱਲਬਾਤ ਵੀ ਨਹੀਂ ਕਿਸੇ ਨਾਲ ਕਰਦੀ। ਹੌਸਲਾ ਤੇ ਬਥੇਰਾ ਦਿੰਨੀ ਮੈਂ ਭਰਾ ਭਰਜਾਈ ਨੂੰ, ਪਰ ਮੇਰਾ ਹੌਸਲਾ ਕੀ ਕਰੇ ਜਿਨ੍ਹਾਂ ਦੀ ਧੀ ਜਵਾਨ ਚਲ ਜੇ ਘਰੋਂ। ਹਾਏ ਹਾਏ, ਬੜਾ ਹੀ ਦੁੱਖ ਲੱਗਦਾ ਇਹ ਗੱਲ ਦਾ। ਮਨਜਿੰਦਰ ਦਾ ਵੀ ਫੋਨ ਆ ਜਾਣਾ ਵਾ, ਉਹਨੇ ਵੀ ਮੈਨੂੰ ਪੁੱਛਣਾ ਵਾ ਵੀ ਕੀ ਹਾਲ ਤੇਰੇ ਵੀਰ ਦਾ, ਤੇ ਕੀ ਦੱਸਾਂ ਉਹਨੂੰ ਮੈਂ ਵੀ ਵੀਰ ਵਿਚਾਰੇ ਨੂੰ ਕੀ ਹੋਇਆ ਹੈ। ਹਾਏ ਹਾਏ, ਮੇਰੀ ਤੇ ਮੱਤ ਹੀ ਮਾਰੀ ਗਈ ਆਣ ਕੇ।